ਸੇਵਾਦਾਰ ਬਣਾ ਲੈ ਦਰਬਾਰ ਦਾ, ਸੇਵਾਦਾਰ ਬਣਾ ਲੈ ਦਰਬਾਰ ਦਾ, ਤੇਰੇ ਮੰਦਰਾਂ ਤੇ ਰਵਾਂ ਝਾੜੂ ਮਾਰਦਾ। ਸੇਵਾਦਾਰ ਬਣਾ ਲੈ ਦਰਬਾਰ ਦਾ, ਤੇਰੇ ਮੰਦਰਾਂ ਤੇ ਰਵਾਂ ਝਾੜੂ ਮਾਰਦਾ। ਸੇਵਾਦਾਰ ਬਣਾ ਲੈ
ਦਰਬਾਰ ਦਾ, ਤੇਰੇ ਮੰਦਰਾਂ ਤੇ ਰਵਾਂ ਝਾੜੂ ਮਾਰਦਾ।
ਰਾਜਾ ਅਕਬਰ ਦੁਆਰੇ ਤੇਰੇ ਆਇਆ ਓ ਮਾਂ।
ਰਾਜਾ ਅਕਬਰ ਦੁਆਰੇ ਤੇਰੇ ਆਇਆ ਹੋ ਮਾਂ।
ਰਾਜਾ ਅਕਬਰ ਦੁਆਰੇ ਤੇਰੇ ਆਇਆ ਓ ਮਾਂ।
ਰਾਜਾ ਅਕਬਰ ਦੁਆਰੇ ਤੇਰੇ ਆਇਆ ਹੋ ਮਾਂ।
ਤੇਰੀਆਂ ਜੋਤਾਂ ਤੇ ਪਾਣੀ ਓ ਪਾਇਆ ਸੀ ਮਾਂ, ਤੇਰੀਆਂ ਜੋਤਾਂ ਤੇ ਪਾਣੀ ਓ ਪਾਇਆ ਸੀ ਮਾਂ। ਉਹਦਾ ਤੋੜਿਆ ਹੰਕਾਰ ਧਾਹਾਂ ਮਾਰਦਾ, ਉਹਦਾ ਤੋੜਿਆ ਹੰਕਾਰ ਧਾਹਾਂ ਮੈਂ ਤੇਰੇ ਮੰਦਰਾਂ ਤੇ ਰਵਾਂ ਝਾੜੂ ਮਾਰਦਾ।
ਮਾਰਦਾ।
ਸੇਵਾਦਾਰ ਬਣਾ ਲੈ ਦਰਬਾਰ ਦਾ, ਤੇਰੇ ਮੰਦਰਾਂ ਤੇ ਰਵਾਂ ਝਾੜੂ ਮਾਰਦਾ। ਸੇਵਾਦਾਰ ਬਣਾ ਲੈ ਦਰਬਾਰ ਦਾ, ਮੈਂ ਤੇਰੇ ਮੰਦਰਾਂ ਤੇ ਰਵਾਂ ਝਾੜੂ ਮਾਰਦਾ। ਜੈਕਾਰਾ ਮਾਂ ਨੈਣਾ ਦੇਵੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।